ਜੋ ਭੰਤਨ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ 'ਚ ਸ੍ਰੀ ਹਰਮੰਦਰ ਸਾਹਿਬ ਦੀ ਇਸ ਪਵਿੱਤਰ ਗੁਰੂ ਦੀ ਬਖਸ਼ਿਸ਼ ਵਾਲੀ ਤੇਜ ਸਿੰਘ ਸੁਮントਰੀ ਹੋਣ ਜੇ ਕਤਰਤਾ ਸ਼੍ਰੋਮਣੀ ਕਾਜੀ ਦਰਬਾਰ ਦੀ ਇਸ ਕਤਰਤਾ ਜੀ ਵਾਜਮਾਨ ਸਾਰੇ ਡੈਡੀਕੇਟ ਸਾਹਿਬਾਨ ਸਾਡੇ ਸਰਕਾਰ ਜੋ ਸਾਫਾ ਪ੍ਰਧਾਨ ਸਾਹਿਬ ਸਦਾ ਸ਼ੁਭੀਰ ਸਿੰਘ ਜੀ ਬਾਦਲ ਜੀ ਐਕਟਿੰਗ ਪ੍ਰਧਾਨ ਸਾਹਿਬ ਸਾਹ ਰਵਿੰਦਰ ਸਿੰਘ ਜੀ ਬੋਧਰ ਸਾਹਿਬ ਸਟੇਜ ਦੇ ਜ਼ਿੰਮੇਵਾਰੀ ਨਿਭਾ ਰਹੇ ਚੀਮਾ ਸਾਹਿਬ ਤੇ ਜਿੰਨੇ ਵੀ ਇੱਥੇ ਸੀਨੀਅਰ ਲੀਡਰਸ਼ਿਪ ਸਾਡੇ ਸਰਕਾਰ ਜੋ ਸੇਖੋ ਸਾਹਿਬ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸ਼ਾਸ਼ਨਜੀਤ ਸਿੰਘ ਜੀ ਡੋਜੀ ਸਰਕਾਰ ਜੋ ਕਰੇਵਾਲ ਸਾਹਿਬ ਗੁਰੂ ਤੇਰੀ ਗੁਰੂ ਰੂਪੀ ਸਾਧ ਸੰਗਤ ਦੀ ਸਰਕਾਰ ਨਾਲ ਪੱਤੇ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨੂੰ ਇਹ ਕੋਮ ਹੋਇਆ ਕਿ ਇਸ ਅੱਜ ਇਹ ਵਧਾ ਜਿਹੜਾ 7 ਨੰਬਰ ਦਾ ਵਧਾ ਉਹ ਪੜਨ ਦੀ ਹਦੈਤ ਕੀਤੀ ਗਈ ਮਗਰ ਦਾਸ ਦੇ ਬੋਲਣ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਗਏ ਆ ਉਲ ਕੇ ਗਏ ਆ ਉਹ ਕਿੱਥੇ ਦਾ ਕਿੱਥੇ ਆਪ ਦੀ ਗੱਲ ਵੀ ਥੋੜੀ ਬਹੁਤੀ ਕਰਕੇ ਜਾਂਦੇ ਰਹੇ ਤੇ ਮੈਨੂੰ ਲੱਗਦਾ ਹੁਣ ਜਦ ਤੱਕ ਨਵੇਂ ਪ੍ਰਧਾਨ ਸਾਹਿਬ ਚੁੜੇ ਨਹੀਂ ਜਾਂਦੇ ਥੋੜਾ ਜਾਂ ਇੱਕ ਵਿੰਡੋ ਕਹਿੰਦੇ ਖਿੜਕੀ ਕਹਿੰਦੇ ਜਦੋਂ ਖੁੱਲਦੀ ਮਿਲਦੀ ਆ ਤੇ ਹਰੇਕ ਬੰਦਾ ਆਪਨੇ ਵਿਚਾਰ ਖੁੱਲ ਕੇ ਰੱਖ ਸਕਦਾ ਤੇ ਦਾਸ ਵੀ ਮਹਿਸੂਸ ਕਰ ਰਿਹਾ ਸੀਗਾ ਕਿ ਅੱਜ ਜੀ ਜਿਹੜੀ ਵੱਡੀ ਫਤਿਹ ਦਾ ਆਪ ਕੀਤੀ ਹੈ ਇਹ ਕੇਵਲ ਤੇ ਕੇਵਲ ਐਸ ਲਈ ਨਹੀਂ ਕੀਤੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਜੀ ਤੇ ਬੌਡੀ ਦੀ ਚੋਣ ਕਰ ਲਈ ਸਾਜਿਕ ਜੀ ਇਹ ਚੋਣੇਵਾਰੀ ਸ਼੍ਰੋਮਣੀ ਅਕਾਲੀ ਦਲ 100 ਸਾਲ ਤੋਂ ਬਾਅਦ ਸਮਾ ਇਸ ਪਾਰਟੀ ਨੂੰ ਲੋਕਾਂ ਦੀ ਲੜਾਈ ਲੜਦਿਆਂ ਨੂੰ ਪੰਜਾਬ ਦੀ ਲੜਾਈ ਲੜਦਿਆਂ ਨੂੰ ਅੱਕ ਸੱਚ ਦੀ ਆਵਾਜ਼ ਬੁਲੰਦ ਕਰਦਿਆਂ ਨੂੰ Hindu Sikh ਏਕਤਾ ਭਾਈਚਾਰਾ ਇੱਕ ਸਾਜ ਦੇ ਪਹਿਰਾ ਦਿੰਦਿਆਂ ਨੂੰ ਔਰ ਮਾਈਨੋਰਟੀ ਜਿਹਦੇ ਚ ਹਰ ਧਰਮ ਆ ਜਾਂਦਾ ਉਹਦੀ ਆਵਾਜ਼ ਇਹ ਇਕਤੰਤਰਤਾ ਹਮੇਸ਼ਾ ਬੁਲੰਦ ਇਹ ਪਾਰਟੀ ਹਮੇਸ਼ਾ ਬੁਲੰਦ ਕਰਦੀ ਆਈ ਹੈ ਇਸ ਲਈ ਦਾਅਵੇ ਮਹਿਸੂਸ ਕਰਦਾ ਕਿ ਕੇਵਲ ਤੇ ਕੇਵਲ ਅੱਜ ਚੋਣ ਕਰਕੇ ਨਾ ਮੁੜ ਜਾਈਏ ਜੋ ਜ਼ਿੰਮੇਵਾਰੀਆਂ ਨੇ ਜੋ ਸਾਡੇ ਤੋਂ ਪਹਿਲਾਂ ਪ੍ਰਧਾਨ ਸਹਿਬਾਨਾਂ ਨੇ ਪਾਰਟੀ ਦੇ ਜ਼ਿੰਮੇਵਾਰ ਸੱਜਣਾ ਨੇ ਨਿਭਾਈਆਂ ਨੇ ਉਹਨਾਂ ਨੂੰ ਯਾਦ ਰੱਖਦੇ ਆਉਣ ਵਾਲੇ ਸਮੇਂ 'ਚ ਵੀ ਜੋ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਹੈ ਉਸ ਤੇ ਵੀ ਪਹਿਰਾ ਦੇਣਾ ਚਾਹੀਦਾ ਕਿਉਂਕਿ ਲੋਕ ਦੇ ਸਮਾਏ ਬੰਗ ਕਰਦਾ ਹੈ ਕਿ ਤੁਸੀਂ ਜਦੋਂ ਪਿੰਡਾਂ 'ਚ ਜਾਂਦੇ ਹੋ ਤੇ ਤੁਸੀਂ ਕਿਹੜੀ ਗੱਲ ਤੇ ਪੈਰਾ ਦਿੱਤੇ ਹੋ ਕਿ ਕੱਲੇ ਆਪਦਾ ਹੀ ਘਾੜੀ ਆਪਦਾ ਢੋਲ ਹੀ বাজਾਈ ਜਾਂਦੇ ਹੋ ਕਿ ਪੰਜਾਬ ਦੀ ਗੱਲ ਅੱਗੇ ਰੱਖਦੇ ਹੋ ਕਿ ਨਹੀਂ ਰੱਖਦੇ ਔਰ ਜਿੰਨੇ ਵੀ ਲਗਭਗ ਆਪਾਂ ਮਤੇ ਲੈ ਕੇ ਆਏ ਹਾਂ ਤੁਸੀਂ ਸਾਰਿਆਂ ਨੇ ਧਿਆਨ ਦਿੱਤੇ ਹੋਣੇ ਕਿ ਉਹ ਪੰਜਾਬ ਨਾਲ ਔਰ ਪੰਜਾਬ ਦੀ ਬਿਹਤਰੀ ਨਾਲ ਉਹ ਸਾਰੇ ਮਤੇ ਸੰਬੰਧਿਤ ਨੇ ਇਸ ਲਈ ਦਾ ਸਾਹਿਬ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੀਮਾ ਸਾਹਿਬ ਆਖਿਆ ਨਾ ਕਿਤੇ ਹੋਰ ਤਾਂ ਨਹੀਂ ਖੁਦ ਕਰੂਗਾ ਉਹ ਪਿੱਛੋਂ ਤਾਂ ਨਹੀਂ ਕੋਈ ਛੇੜਛਾੜ ਕਰੂਗੀ ਰੋਕ ਕੋ ਤਾਂ ਨਹੀਂ ਕੋਈ ਅੱਜ ਪ੍ਰਧਾਨ ਸਾਹਿਬ ਕਿਉਂਕਿ ਕੋਂਦਰ ਸਾਹਿਬ ਤਾਂ ਬੜੇ ਦਰਿਆਦਲੇ ਇਨਸਾਨ ਨੇ ਇਹ ਬਹੁਤ ਕੁਝ ਬੋਲ ਜਾਂਦੇ ਫਿਰ ਕਹਿ ਵੀ ਜਾਂਦੇ ਨਹੀਂ ਵੀ ਕਿਹਾ ਸਰਕਾਰ ਚੋਕ ਨੇ ਵਹੇ ਥੋੜੀ ਪ੍ਰਧਾਨਗੀ ਸੌਖੀ ਤਾਂ ਨਹੀਂ ਲੱਗੀ ਮਗਰ ਮੇਰਾ ਝੁਰਾ ਭੱਜਿਆ ਕਿੱਥੇ ਸੀ ਉਹ ਮਾੜਾ ਜਿਹਾ ਜ਼ਰੂਰ ਦਾ ਪੀਪੂਂਦਰ ਸਾਹਿਬ ਤੁਸੀਂ ਤਾਂ ਸਾਡੇ ਬਾਪੂ ਜੀ ਐ ਤੇ ਮੈਨੂੰ ਇੰਨੀ ਅਕਲ ਆ ਕਿ ਬਾਪੂ ਬਾਪੂ ਕਹੀਦਾ ਸਦਾ ਸੁਖੀ ਰਹੀਦਾ ਛੋਰਾ ਦੂਰ ਦੀ ਗੱਲ ਆ ਤੁਹਾਨੂੰ ਤਾਂ ਫੁੱਲ ਭਾਵੇਂ ਦੇ ਦਈਏ ਛੋਰਾ ਮਾਰਨ ਦੀ ਤਾਂ ਗੱਲ ਨਹੀਂ ਚਲੋ ਸਹੀ ਸਤਕਾਲਯੋਗ ਐ ਮਗਰ ਪੂਂਦਰ ਸਾਹਿਬ ਮੈਨੂੰ ਲੱਗਦਾ ਬੋਲਣ ਦਾ ਮੌਕਾ ਤੁਹਾਨੂੰ ਵੀ ਮਿਲੂਗਾ ਇਹ ਬਿਆਨ ਜਰੂਰ ਦੱਸ ਦਿਓ ਕੀ ਦੱਸੇ ਤੇ ਜੇ ਤੁਸੀਂ ਨਾ ਦੱਸਿਆ ਤਾਂ ਮੈਨੂੰ ਨਾ ਮਜਬੂਰ ਕਰ ਦਿਓ ਮੈਨੂੰ ਆ ਉਹ ਦੋਆ ਦਾ ਪਤਾ ਜਿੰਨਾ ਦੀ ਮਿਹਰਬਾਨੀ ਹੈ ਕੋਈ ਜੀ ਤੇ ਜਿਨ੍ਹਾਂ ਨੇ ਛਾਪਿਆ ਉਹਨਾਂ ਦਾ ਵੀ ਮੈਨੂੰ ਪਤਾ ਜੇ ਮੈਂ ਭਗਵੰਤ ਦੀ ਇੰਨੀ ਖਬਰ ਰੱਖ ਸਕਦਾ ਤੇ ਆਪਣੇ ਆ ਦੀ ਨਹੀਂ ਰੱਖ ਸਕਦਾ ਚਲੋ ਛੱਡੋ ਹੋ ਗਿਆ ਕਿਹਾ ਗਿਆ 7 ਵਜੇ ਨੇ ਜੀ ਮੈਂ ਲੱਗਾ ਥੋੜਾ ਧੰਵਾਦ ਹੀ ਕਰ ਸਕਦਾ ਮੈਂ ਪੁੰਧਰ ਸਾਹਿਬ ਦਿਲ ਦੀਆਂ ਗਹਿਰਾਈਆਂ ਜੋ ਆਪ ਜੀ ਦਾ ਮੈਂ ਧੰਵਾਦ ਕਰਨਾ ਚਾਹੁੰਦਾ कि ਤੁਸੀਂ ਮੈਨੂੰ ਜਿੰਦੇ ਤਾਂ ਰੱਖਦੇ ਹੋ ਬੜੇ ਪਿਆਰ ਨਾਲ ਸਾਥ ਸਿੰਘ ਜੀ ਸਭ ਤੋਂ ਪਹਿਲਾਂ ਮੈਂ ਸਮਝਦਾ ਕਿ ਜਿਹੜਾ ਇਹ ਦੇਸ਼ ਦੀ ਸਰਕਾਰ ਨੇ ਵਕਫੋਰਡ ਦਾ ਜਿਹੜਾ ਬਿੱਲ ਪਾਸ ਕੀਤਾ ਔਰ ਜਿਸ ਤਰੀਕੇ ਨਾਲ ਮਾਈਨੋਰਟੀਜ਼ ਨੂੰ ਟਾਰਗੇਟ ਕਰਨ ਦੀ ਗੱਲ ਕੀਤੀ ਆ ਉੱਥੇ ਜੋ ਭਾਸ਼ਣ ਭਾਵੇਂ ਬੀਪਾ ਹਰ ਸਿਮਰਤ ਔਰ ਬਾਦਲਜੀ ਕੱਲੇ ਸੀ ਇਹ ਨਹੀਂ ਕਿ ਮੇਰੇ ਸਤਿਕਾਰਯੋਗ ਭੈਣ ਜੀ ਆ ਮੈਂ ਤਾਂ ਕਹਿ ਰਿਹਾ ਮੇਰੀ ਤੇ ਇਹਨਾਂ ਦੀ ਗੱਲ ਘੱਟ ਹੀ ਹੁੰਦੀ ਆ ਅੱਜ ਮੈਂ ਦੱਸਣ ਲੱਗਿਆ ਇਹਨਾਂ ਨੂੰ ਉਹ ਇਹ ਸੱਲ ਦੀ ਮੈਂ ਛਲਾਗਾ ਕਰਦਾ ਕਿ ਭਾਵੇਂ 500 43 ਜਾਂ 45 ਐਮਪੀ ਪਰ ਅਗਲੇ ਪਾਸੇ ਬੈਠਿਆ ਸੀ ਇਹਨਾਂ ਨੇ ਇਕੱਲਿਆਂ ਨੇ ਉਹ ਆਵਾਜ਼ ਬਲੰਦ ਕੀਤੀ ਜੋ 500 ਤੋਂ ਵੱਧ ਐਮਪੀ ਨਹੀਂ ਕਰ ਸਕੀ ਸਤ ਸ੍ਰੀ ਅਕਾਲ ਜੀ ਇਹ ਜੇ ਤੁਸੀਂ ਗੁਰੂ ਦੇ ਸਿੱਖ ਹੋ ਨਾ ਤੇ ਫਿਰ ਆਪਦੀ ਜ਼ਿੰਮੇਵਾਰੀ ਤੋਂ ਪਿੱਛੇ ਨਾ ਹਟੇ ਭਾਵੇਂ ਤੁਸੀਂ ਇਕੱਲੇ ਰਹਿ ਜਾਓ ਅਸ ਸ਼੍ਰੋਮਣੀ ਅਕਾਲੀ ਦਲ ਤੇ ਵਰਕਰ ਦੀ ਵੀ ਇਹੀ ਪਛਾਣ ਹੈ ਕਿ ਹੱਟ ਸੱਚ ਦੀ ਗੱਲ ਕਰੂੰ ਤੋਂ ਉਸਨੇ ਗਰੇਜ ਨਹੀਂ ਕਰਨਾ ਉਹਨੇ ਇਹ ਨਹੀਂ ਵੇਖਣਾ ਕਿ ਤਾਕਤ ਕਿਹੜੀ ਆ ਉਹਨੇ ਇਹ ਵੇਖਣਾ ਕਿ ਮੇਰਾ ਗੁਰੂ ਕਿਹੜੀ ਗੱਲੋਂ ਪੁੱਛਉਂਦਾ ਹੈ ਜੇ ਚੋ ਵਰਨਾ ਨੂੰ ਸਾਂਝੇ ਉਪਦੇਸ਼ ਦੀ ਗੱਲ ਹੋਈ ਹੈ ਕਿ ਜਾਤ ਪਾਤ ਤੋਂ ਉੱਚੇ ਉੱਠਣ ਦੀ ਗੱਲ ਹੋਈ ਹੈ ਤੇ ਜੇ ਗੁਰੂ ਦੇ ਸੇਖੋਂ ਦੇ ਭਾਈ ਫਿਰ ਇਸ ਗੱਲ ਤੇ ਪਹਿਰਾ ਦੇਓ ਇਸ ਲਈ ਮੈਂ ਵੀ ਬਾ ਹਰਿ ਸਿਮਰਤ ਕੋਰ ਬਾਦਲ ਜੀ ਦਾ ਪੰਜਾਬ ਦੀ ਭਾਈਚਾਰਕ ਸਾਂਝ ਦਾ ਦੇਸ਼ ਦੀ ਭਾਈਚਾਰਕ ਸਾਂਝ ਵਾਸਤੇ ਜੋ ਪਾਰਲੀਮੈਂਟ 'ਚ ਇਹਨਾਂ ਨੇ ਬੇਬਾਕੀ ਨਾਲ ਬੜੀ ਦਲੇਰੀ ਨਾਲ ਇੱਕ ਪੰਜਾਬ ਦੀ ਧੀ ਹੁੰਦੀ ਆ ਜੋ ਜ਼ਿੰਮੇਵਾਰੀ ਨਿਭਾਈ ਆ ਅੱਜ ਮੈਂ ਮਾਣ ਨਾਲ ਕਹਿ ਸਕਦਾ ਕਿ ਚੰਗੇ ਭਲੇ ਐਮਪੀ ਵੀ ਉਹ ਜ਼ਿੰਮੇਵਾਰੀ ਨਿਭਾਉਣ 'ਚ ਫੇਰ ਹੋ ਗਏ ਦੂਜਾ ਜਿਹੜਾ ਇੱਕ ਬਹੁਤ ਵੱਡਾ ਖਤਰਨਾਕ ਦੇਸ਼ ਦੀ ਸਰਕਾਰ ਵੱਲੋਂ ਇਕੱਲੀ ਜਾਰੀ ਕੀਤੀ ਜਾ ਰਹੀ ਹੈ ਅੱਗੇ ਤੁਹਾਨੂੰ ਪਤਾ ਕਿ ਜਿੰਨੇ ਵੀ ਫੰਡ ਸੂਬਿਆਂ ਤੋਂ ਕਲੈਕਟ ਹੁੰਦੇ ਆ ਟੈਕਸ ਤੇ ਰਹੀਂ ਇਹ ਸੈਂਟਰ ਸਰਕਾਰ ਲੈ ਜਾਂਦੀ ਹੈ ਔਰ ਫੇਰ ਆਪਣੀ ਮਨਮਰਜ਼ੀ ਨਾਲ ਉਹ ਪੈਸੇ ਵਰਤ ਕੇ ਸੈਂਟਰ ਸੂਬਿਆਂ ਨੂੰ ਦਿੰਦੀ ਹੈ ਸਾਤ ਸੰਗਤ ਜੀ ਇੱਕ ਨਵੀਂ ਪ੍ਰਪੋਜ਼ਲ ਵਨ ਏਸ਼ੀਆ ਨੂੰ ਬਾਣ ਕੋਲ ਦੀ ਤਾਂ ਚੱਲ ਰਹੀ ਆ ਇੱਕ ਇਹ ਵੀ ਚੱਲ ਰਹੀ ਆ ਕਿ ਡੀ ਲਿਮਿਟੇਸ਼ਨ ਕਰਾਓ ਤੇ 850 ਜਾਂ ਪਤਾ ਨਹੀਂ ਕਿੰਨੇ ਮੈਂਬਰ ਪਾਰਲੀਮੈਂਟ ਕਿੰਨੇ ਜੀ 846 ਜਾਂ ਪਤਾ ਨਹੀਂ ਕਿੰਨੇ ਹਾਂ ਜੀ 843 ਮੈਂਬਰ ਪਾਰਲੀਮੈਂਟ ਬਣਾ ਦੇ ਤੁਸੀਂ ਹੈਰਾਨ ਹੋਵੋਗੇ ਹਲੇ ਤਾਂ 543 ਚੋ ਆਪਰ ਤੇਰਾ ਤੇ ਜਦੋਂ 846 ਜਾਂ 43 ਕਰਦੇ ਉਦੋਂ ਸਾਡੀ ਗਿਣਤੀ 18 ਰਹਿ ਜਾਣੀ ਹੈ ਮਤਲਬ ਪਹਿਲਾਂ ਤੋਂ ਵੀ ਪਰਸੈਂਟੇਜ ਘੱਟ ਜਾਣੀ ਹੈ ਤੇ ਜਦੋਂ ਪਹਿਲਾ ਕੋਈ ਪਰਸੈਂਟੇਜ ਘੱਟ ਗਈ ਤੇ ਪਾਰਲੀਮੈਂਟ ਜਿੱਥੋਂ ਦੀ ਕਿਸੇ ਨੇ ਸੁਣਨੀ ਆ ਕਿ ਨਹੀਂ ਸੁਣਨੀ ਦਾ ਅੰਦਾਜ਼ਾ ਆਪ ਲਾ ਲਓ ਸਾਡੇ ਸਤਕਾਰ ਜੋ ਤਮਿਲਨਾਡੂ ਦੇ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਇਕੱਤਰਤਾ ਕੀਤੀ ਔਰ ਇਸ ਗੱਲ ਨੂੰ ਅਧਾਰ ਬਣਾਇਆ ਕਿ ਜੇ ਇਹ ਉਸ ਸੈਂਟਰ ਦੀ ਸਰਕਾਰ ਕਰਨ ਲੱਗ ਪਈ ਤੇ ਕਈ ਸੂਬਿਆਂ ਦਾ ਬਹੁਤ ਵੱਡਾ ਨਕਸਾਬ ਹੋਣਾ ਹੈ ਔਰ ਸਾਥ ਸੰਗਤ ਜੀ ਸਾਨੂੰ ਵੀ ਇਸ ਗੱਲ ਤੇ ਧਿਆਨ ਦੇਣ ਦੇ ਆ ਅੱਜ ਤੋਂ ਇਹ ਗੱਲ ਬੁਲੰਦ ਕਰਨੀ ਚਾਹੀਦੀ ਜੇ ਦੇਸ਼ ਦੀ ਲਈ ਸਭ ਤੋਂ ਵੱਧ ਕੁਰਬਾਨੀ ਕੋਈ ਸੂਪਾ ਦਿੰਦਾ ਜਾਂ ਦੇਸ਼ ਦੇ ਅਨਾਜ ਦੇ ਭੰਡਾਰ ਤੇ ਸਭ ਤੋਂ ਕੋਈ ਵੱਧ ਯੋਗਦਾਨ ਪਾਉਂਦਾ ਜਾਂ ਮਾਨਵਤਾ ਖਾਤਰ ਜੇ ਸਭ ਤੋਂ ਮੁਰੇ ਹੋ ਕੇ ਕੋਈ ਲੜਾਈ ਲੜਦਾ ਤੇ ਉਦੋਂ ਪੰਜਾਬੀ ਖੇਤੋਂ ਆਉਂਦਾ ਕਿ ਜਦੋਂ ਮੈਂਬਰ ਪਾਰਲੀਮੈਂਟ ਦੀਆਂ ਸੀਟਾਂ ਦੀ ਗਣਤੀ ਮਰਤੀ ਕਰਨੀ ਹੁੰਦੀ ਆ ਉਹ ਤੋਂ ਤੁਹਾਨੂੰ ਪੱਕਾ ਨਾਲ ਕਿਉਂ ਤੁਹਾਡੇ ਧਿਆਨ ਤੋਂ ਵਿਚਰ ਜਾਂਦਾ ਹੈ ਇਸ ਲਈ ਉਹਦੇ ਖਿਲਾਫ ਵੀ ਸਾਰੀ ਪਾਰਟੀਆਂ ਦੇ ਨਾਲ ਸੰਪਰਕ ਕਰਕੇ ਜਿਹੜੇ ਨਵੇਂ ਪ੍ਰਧਾਨ ਸਾਹਿਬ ਬਣਨਗੇ ਉਹਸ ਅਜੈਂਡੇ ਨੂੰ ਬੜੇ ਤਗੜੇ ਹੋ ਕੇ ਲੈ ਕੇ ਚੱਲਿਓ ਨੀਤਾ ਪੰਜਾਬ ਦੀ ਆਵਾਜ਼ ਦੇਸ਼ 'ਚ ਫਿਰ ਹੋਰ ਮੱਦਮ ਪਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਕੈਨੇਡਾ 'ਚ 40% ਨੰਬਰ ਆਫ ਮੈਂਬਰ ਪਾਰਲੀਮੈਂਟ ਵਧਣਗੇ ਉੱਥੇ 350 ਤੋਂ 15 ਬਣ ਜਾਂਦੇ ਐ ਤੇ ਇਥੇ ਹਾਲਾਤ ਇਹ ਹੋਊ ਕਿ 850 ਤੋਂ 18 ਵੀ ਨਹੀਂ ਬਣਿਆ ਕਰਦੇ ਇਸ ਲਈ ਇਹ ਸਾਛਾ ਤੋਂ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ ਸਾਛੇ ਜੀ ਗੱਲਾਂ ਤਾਂ ਬੜੀਆਂ ਨੇ ਵਗਰ ਮੈਂ ਹੁਣ ਗੱਲ ਘਟਾਈ ਦੇਣਾ ਕਿਉਂਕਿ ਮੈਂ ਫਿਰ ਗੱਲ ਕਰਦਾ ਕਰਦਾ ਸਮਾਂ ਬੜਾ ਲੈ ਜਾਊਂਗਾ ਕਿ ਕਈਆਂ ਨੇ ਮਸਬੂਤ ਕਰਦਾ ਹੈ ਜਿਹੜੀ ਗੱਲ ਮੈਂ ਅਗਲੀ ਕਹਿਣ ਲੱਗਿਆ ਕਿ ਇਹ ਵੈਸੇ ਤਾਂ ਰੌਲਾ ਕਾਂਗਰਸ 'ਚ ਵੀ ਪੈ ਰਿਹਾ। ਔਰ ਮੈਂ ਵੇਖ ਰਿਹਾ ਸੀਗਾ ਸੁਖੀ ਰੰਦਾਵਾ ਦਸਾਂ ਕਿ ਮਾ ਸਾਬ ਤੁਸੀਂ ਵੀ ਅਗਰ ਦਿਲ ਨੂੰ ਤਾਂ ਜੰਦੇ ਹੋਂ ਦੀ ਗੱਲ। ਉਹ ਥੋਟੇ ਅਨਰੂਨੀ ਮਾਵੜਿਆ ਚ ਚਿੱਠੀ ਲਿਖਣ ਲੱਗ ਪਿਆ। ਕਿਉਂਕਿ ਉਹਨੂੰ ਤਾਂ ਅੱਗੇ ਉਹਦੇ ਪ੍ਰਧਾਨ ਨੇ ਕਹਿਤਾ ਰਾਜੇ ਬੜਿੰਗ ਨੂੰ ਕਿ ਇਹ ਬਾਜਵਾ। ਇਹ ਸੁਖੀ ਤੁਸੀਂ ਤਾਂ 70-80 ਦੇ ਹੋ ਗਏ ਹੋ ਤੁਹਾਡਾ ਸਮਾ ਤਾਂ ਲੰਘ ਗਿਆ ਆਪਦੀ ਉਮਰ ਵੀ ਦੱਸਦਾ ਸੀ। ਉਹਨੋਂ ਥੇ ਵੀ ਉਹਦਾ ਦਖਲ ਚੱਲਦੇ ਇੱਥੇ ਵੀ ਨਾ ਕੋਈ ਉਹਦੀ ਸੁਣੇ ਤੇ ਉਹਦੇ ਛੋੜੇ ਨਾ ਮਾਨ ਸਖ ਹਲਾਤ ਬਲ ਝਾਤੀ ਮਾਰੋ ਕਿ ਉਹਨੂੰ ਪ੍ਰੋਬਲਮ ਕੀ ਆਈ ਆ ਕਿ ਉੱਥੇ ਵੀ ਰਾਜਾ ਵੜਿੰਗ ਜਿਹੜਾ ਪੀਪੀਸੀਸੀ ਦਾ ਪ੍ਰਧਾਨ ਹੈ ਉਹ ਕਹੀ ਜਾਂਦਾ ਕਿ ਥੋਟੀ ਘਾੜੀ ਮੁੱਕ ਗਈ ਹੁਣ ਕੰਮ ਕੋਈ ਹੋਰ ਲੱਭ ਲੋ ਮੈਨੂੰ ਲੱਗਦਾ ਉਹਨਾਂ ਦੀ ਤਾਂ ਕਹਿਣਾ ਤਾਂ ਨਹੀਂ ਚੱਲਦਾ ਆਪੋ ਨਾਲ ਨੂੰ ਲੰਬੀਆਂ ਉਮਰਾਂ ਬਖਸ਼ੇ ਫਗਰ ਉਹਨਾਂ ਨੂੰ ਯਾਦ ਕਰਾਈ ਜਾਂਦਾ ਕਿ ਹੁਣ ਅਗਲਾ ਦਿਨ ਆਜਾ ਨੇੜੇ ਆਉਂਦਾ ਜਾਂਦਾ ਉਹਦਾ ਫਿਕਰ ਕਰੋ ਐਧਰ ਤੇ ਦਰਵਾਜ਼ੇ ਦਾ ਘੱਟ ਕਰੋ ਵੈਸੇ ਕਮਾਲ ਹੀ ਹੋ ਗਈ ਕਿ ਭੇਟੇਗਾ ਸ਼ਰੋਮ ਨੇ ਅਕਾਲੀ ਦਲ ਦੀ ਇਹ ਸਾਰੀ ਟਿੱਪਣੀਆਂ ਦੇਣ ਲੱਗ ਪਏ ਕਿ ਅੱਜ ਭਾਈ ਤੇਜਾ ਸਿੰਘ ਸੁਮントਰੀ ਹੋ ਕੇ ਮੀਟਿੰਗ ਨਹੀਂ ਹੋਣੀ ਤੇ ਸੁਖੀ ਰੰਧਾਵਾ ਜੀ ਐਨਾ ਸੱਜਣ ਕੁਮਾਰ ਵੇਲੇ ਬੋਲ ਪਈ ਤੇ ਜਾਂ ਐਨਾ ਕੋਈ ਜਗਦੀਸ਼ ਟਾਈਟਲਰ ਵੇਲੇ ਬੋਲ ਪਈ ਤੇ ਜਾਂ ਐਨਾ ਕੋਈ ਇੰਦਰਾ ਗਾਂਧੀ ਜਗਜੀਤ ਗਾਂਧੀ ਆਸਤੇ ਬੋਲ ਕਹਿੰਦੇ ਜੀਨੇ ਕਿਹਾ ਸੀ ਜਦੋਂ ਵੱਡਾ ਦਰਖਤ ਦਿਖਦਾ ਤੇ ਤੜਤੀ ਹਿੰਦੀ ਨਾचल ਖੁਸ਼ੀ ਲਈ ਉਹਨੂੰ ਜੈਜ ਉਠਾਇਆ ਸੀ ਇਸ ਅਟੈਕ ਨੂੰ ਸ੍ਰੀ ਕਾਲਕਟਕ ਸਾਹਿਬ ਤੇ ਜੈਜ ਉਠਾਇਆ ਸੀ ਉਦੋਂ ਨਾ ਸੁਖੀ ਬੋਲਿਆ ਇਹ ਜਿਵੇਂ ਨਾ ਬੋਲਦਾ ਇਹ ਆਪਦੇ ਲੈਵਲ ਤੇ ਨਹੀਂ ਇਹਨੂੰ ਕੋਈ ਬੁਲਾਉਂਦਾ ਕਿ ਰਲ ਕੇ ਖੇਡ ਨਾਲੇ ਲੋਕ ਦੇ ਪਰ ਕੁਮਾਰ ਦੀ ਗੱਲ ਕਿ ਅੱਜ ਸਾਬਲਾ ਜੀ ਮੈਨੂੰ ਵਿਖਾਈ ਜਾਂਦੇ ਸੀ ਚੰਦੂ ਮਾਜਰਾ ਸਾਹਿਬ ਦਾ ਬਿਆਨ ਉਹ ਕਹਿੰਦਾ ਮੈਂ ਸੁੱਖੀ ਨਾਲ ਸਹਿਮਤ ਚੰਦੂ ਮਾਜਰਾ ਸਾਹਿਬ ਇਹ ਕਹਿਣਾ ਤੜੀ ਜਾਂਦਾ ਤੁਸੀਂ ਕਈਆਂ ਨਾਲ ਸਹਿਮਤ ਹੋ ਜਾਂਦੇ ਹੋ ਮੇਟੋ ਮੇਟੋ ਨਾ ਕਰੋ ਇਹ ਜੀ ਪਰਪੇ ਭਾਈ ਇਕੱਠੇ ਹੋਣ ਦੀ ਲੋੜ ਹੈ ਔਰ ਅੱਜ ਮੈਂ ਇੱਕ ਤਲ ਕਹਿਣ ਲੱਗਿਆ ਤੁਸੀਂ ਭਾਵੇਂ ਤੁਸੀਂ ਭਗਤੀ ਕਰਦੇ ਬੋਲਣ ਵਾਲੇ ਤੁਸੀਂ ਚੀਮਾ ਸਾਹਿਬ ਮਿੱਟੀਆਂ ਮਿੱਟੀਆਂ ਗੱਲਾਂ ਤੇ ਬੜਾ ਜ਼ੋਰ ਦਿੰਦੇ ਤੁਸੀਂ ਤੇ ਕਰਿਆ ਸਾਹਿਬ ਥੋੜਾ ਗਾਲਖੋ ਹੋਰ ਵੀ ਕਰ ਲਿਆ ਕਰੋ ਸਿਰ ਜੋੜਨ ਵਾਲੀ ਵੀ ਕਰਦਿਆ ਕਰੋ ਤੇ ਕੋਈ ਗੱਲ ਸੱਚੀ ਸੁੱਚੀ ਵੀ ਕਰ ਲਿਆ ਕਰੋ ਅੱਜ ਸਾਡੇ ਇਥੇ ਮੈਂ ਤਾਂ ਕਹੂੰਗਾ ਕੋਈ ਬੇਨਤੀ ਪੱਤਰ ਦਿੱਤਾ ਜਾਵੇ ਅਕਾਲਪੁਰ ਸਾਹਿਬ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਅਕਾਲਪੁਰ ਸਾਹਿਬ ਤੇ ਜੋ ਸੇਵਾ ਲੱਗੀ ਅਸੀਂ ਸਾਰਿਆਂ ਨੇ ਕੀਤੀ ਔਰ ਉਹਦੇ ਚ ਕਈ ਸਾਡੇ ਸਾਥੀ ਸਨ ਮੈਂ ਉਹਨਾਂ ਦਾ ਨੌਕੀ ਲੈਣਾ ਤੁਸੀਂ ਜਾਣਦੇ ਹੀ ਹੋ ਮੈਨੂੰ ਅੱਜ ਤੱਕ ਨਹੀਂ ਸਮਝ ਆਈ ਜਿਨ੍ਹਾਂ ਨੇ ਆਪ ਉਸ ਬਾਪੇ ਦੇ ਦਰਸ਼ਨ ਵੀ ਕੀਤੇ ਉਹਦੇ ਅੱਗੇ ਹੱਥ ਜੋੜ ਕੇ ਵੀ ਖਲੋਤੇ ਸਨ ਤੇ ਇਹ ਕਹਿੰਦੇ ਸੀ ਉਹ ਜੋ ਕੰਮ ਕਰਦੇ ਉਹ ਠੀਕ ਕਰਦੇ ਆ ਪਟਿਆਲੇ ਤੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਲੀਟਰ ਨੇ ਉਹਨਾਂ ਨੂੰ ਤਾਂ ਸਜ਼ਾ ਕੋਈ ਨਹੀਂ ਸਾਡੇ ਵਰਗੇ ਜਿਨ੍ਹਾਂ ਨੇ ਕਦੇ ਉਹਦਾ ਮੂੰਹ ਤੱਕ ਨਾ ਵੇਖਿਆ ਹੋਵੇ ਸਾਨੂੰ ਸਜ਼ਾ ਲੱਗੀ ਮੈਂ ਆਪਦੀ ਇਸ ਕਰਤਾ ਦੁੱਖ ਨਹੀਂ ਮੈਨੂੰ ਗੁਰੂ ਸਾਹਿਬ ਦੀ ਜਿੱਤੇ ਜਿੰਨੀ ਸੇਵਾ ਕਰਨ ਦਾ ਮੌਕਾ ਮਿਲ ਗਏ ਸਾਡਾ ਭੜਾਈ ਆ ਲੋਕ ਸ਼ੁਕਰੀਏ ਪਰ ਲੋਕ ਸਹੇਲੇ ਹੋ ਜਾਣਗੇ ਮਗਰ ਇਹ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਕਿ ਗੁਰੂ ਦਾ ਸਿੱਖ ਹੋਣ ਦੇ ਨਾਤੇ ਕਿਸੇ ੜੀ ਆਕਾਰ ਤੱਕ ਸਾਹ ਕੋ ਇਹ ਜਾ ਪੱਕ ਪੱਕ ਕਰਨਾ ਬਣਦਾ ਸੀ ਜੇ ਤੁਸੀਂ ਗੁਰੂ ਦੇ ਦਰ ਤੇ ਬੈਠੇ ਔਰ ਵੱਡੀ ਗੱਲ ਅੱਧਾ ਮੈਨੂੰ ਉਹ ਦਿਨ ਮਹਿਸੂਸ ਹੋਇਆ ਮਗਰ ਮੈਂ ਚੁੱਪ ਕਰਕੇ ਕਿਉਂਕਿ ਜਿਹੜੀ ਏਕਾਲਤਖ ਸਾਹਿਬ ਦੀ ਮਾਨ ਮਰਿਆਦਾ ਦੀ ਗੱਲ ਸੀ ਮੈਂ ਕਹੇ ਨਹੀਂ ਬਣਾ ਇਹ ਰੱਬ ਦੀ ਰਜ਼ਾ ਕਰ ਲੈ ਭਾਈ ਜੋ ਹੁਕਮ ਹੁੰਦਾ ਮੈਨੂੰ ਦੁੱਖ ਹੁੰਦੈ ਉਹ ਦਿਨ ਹੋਇਆ ਜਿੱਤੇਨ ਜਿਹੇਦਾਰ ਸਾਹਿਬ ਨੇ ਕਿਹ ਉਹ ਗਾਲ੍ਹਾਂ ਵੀ ਕੱਢਦੇ ਆ ਤੇ ਕਹਿੰਦਾ ਇਹ ਸਾਡੀ ਬਾਸ਼ਾ ਮੈਨੂੰ ਤਾਂ ਇਹ ਸਮਝ ਆਉਂਦੀ ਏ ਜਿਹੇਦਾਰ ਸਾਹਿਬਾਂ ਦੀ ਬਾਸ਼ਾ ਹੋਵੇ ਰੱਬ ਦੀ ਗੱਲ ਕਰਿਓ ਰੱਬ ਦੀ ਗੱਲ ਕਰਿਓ ਗੁਰੂ ਨਾਲ ਜੋੜਨ ਦੀ ਤੇ ਹਰ ਗੁਰੂ ਦਾ ਸਿੱਖ ਇਸ ਕਰ ਦਾ ਸਤਕਾਰ ਕਰੂ ਤੇ ਫੇਰ ਫੇਰੇ ਮਨ ਤੇ ਆ ਰੇ ਉਹ ਸਵਾਲ ਨਹੀਂ ਮੁੱਕੇ ਸਨ ਅਗਲੇ ਦਿਨ ਮੈਂ ਵੇਖਿਆ ਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਜੱਜ ਸਾਹਿਬ ਸਨ ਪਰਚੀ ਉਹ ਘਟਾ ਰਹੇ ਸਨ ਟਟਵਾਉਣ ਦੇ ਸੀ ਸਭ ਤੋਂ ਪਹਿਲੀ ਪਰਚੀ ਸ਼ਾਇਦ ਉਹਨਾਂ ਦੀ ਸੀ ਇਹ ਤੇ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਜੱਜ ਵੀ ਵਕੀਲ ਵੀ ਬਾਕੀ ਅਸੀਂ ਤਾਂ ਉਹਨਾਂ ਦਾ ਸੀ ਨਾ ਨਾਲ ਉਹਨਾਂ ਨੂੰ ਸਜ਼ਾ ਵੀ ਲਾਈ ਤੇ ਫੇਰੋਨਾ ਨਾਲ ਜਾ ਕੇ ਖਲੋ ਵੀ ਗਏ ਤੇ ਫੇਰ ਤਾਂ ਇਹ ਪੱਖਪਾਤ ਹੈ ਇਸ ਲਈ ਮੈਂ ਬੇਨਤੀ ਕਰਦਾ ਕਿ ਗੁਰੂ ਲੋਕਾਂ ਦੀ ਆਸਥਾ ਬੜੀ ਜੁਰੀ ਹੈ ਤਕਸਾਲ ਨਾਲ ਔਰ ਇਸ ਤਕਸਾ ਗੁਰੂ ਸਾਹਿਬ ਦੇ ਇਸ ਦਰ ਤੋਂ ਇਹ ਜਾਂ ਪੱਖਪਾਤ ਦੀ ਕੋਈ ਬੰਦਾ ਬੈਠੇ ਆ ਕੇ ਉਹ ਬੰਦਾਜ ਕਰਨਾ ਮੁਸ਼ਕਲ ਹੈ ਔਰ ਮੈਂ ਕਬੂਤੂ ਹੋਰ ਮੇਰੇ ਛੇਤੇ ਆਉਂਦੀਆ ਬੋਲਦਾ ਮੈਨੂੰ ਪਤਾ ਅਜ ਮੈਂ ਬੋਲ-ਬਾਲ ਕੇ ਜਿਹੜਾ ਕਿਹਾ ਮੇਰੇ ਤਾਂ ਦੋ ਚਾਰ ਹੋਰ ਛੱਪੜ ਜਾਣੇ ਮੈਂ ਵੀ ਮਜੂਦ ਕਰਦਾ ਜਿੱਤੇ 10 ਲੈ ਤੇ ਇੱਕ ਦੋ ਹੋਰ ਸਹੀ ਜਾ ਕੇ ਕਹ ਦਿੱਲੀ ਦਾ ਲੀਡਰ ਹੈ ਜੀ ਉਹ ਸਰੋਪਾ ਪਾਉਣ ਦਿਆ ਉਹ ਪਤਾ ਸਾਨੂੰ ਸਮਝ ਆਈਗੀ ਉਹ ਨੂੰ ਤੁਹਾਨੂੰ ਦਿੱਲੀ ਦਾ ਕਿਹੜਾ ਲੀਡਰ ਨਾ ਲਵਾ ਕਿ ਸਮਝ ਆ ਗਈ ਜੀ ਕੀ ਹੈ ਜੀ ਆਹ ਹੋ ਗਿਆ ਅੱਛਾ ਹੈ ਮੇਰੀ ਪਾਰਟੀ ਦਾ ਜੀ ਜੀ ਭਾਵੇਂ ਉਹਦੀ ਤਰਖਾ ਦਾ ਤਾਂ ਮੈਨੂੰ ਪਤਾ ਨਹੀਂ ਲੱਗਿਆ ਆਇਆ ਉਹ ਵੀ ਸੀ ਉਹ ਵੀ ਉਸ ਵੇਲੇ ਬੜਾ ਤਗੜਾ ਪਾਵਰਫੁਲ ਹੋਇਆ ਸੀ ਜੀ ਤੇ ਆਇਆ ਉਹ ਵੀ ਸੀ ਉਹਨੂੰ ਉੱਧਰ ਤੱਕ ਕਰਦਾ ਪਤਲੀ ਗਲੀ ਚੋ ਕਿ ਤੂੰ ਭਾਈ ਬਾਪ ਲਾਂਬੇ ਹੋ ਜਾ ਨਗਰ ਉਹਦਾ ਫੈਸਲਾ ਨਹੀਂ ਲਿਆ ਹੋਇਆ ਕਿ ਉਹਦੋਂ ਕੀ ਉਹਦੇ ਵਾਸਤੇ ਕੀ ਆ ਤੇ ਜਿਹੜਾ ਤਰਖਿਆ ਹੋਇਆ ਹੋਵੇ ਕੋਈ ਜਹੇਦਾਰ ਜਾ ਕੇ ਉਹਦਾ ਸਨਮਾਨ ਕਰੇ ਜਾਉ ਤਾਂ ਸਨਮਾਨ ਲਵੇ ਕਿ ਇਹਦੇ ਨਾਲ ਤੇ ਕੀ ਹੈ ਠੀਕ ਹੈ ਜੀ ਫਿਰ ਮੈਂ ਅਗਲੀ ਗੱਲ ਪੁੱਛਦਾ ਕਿ ਜੀਤ ਤੋਂ ਸਨਮਾਨ ਲੈਂਦੇ ਸੋਣਾ ਉਹਦੀ ਪਾਰਟੀ ਆ ਜਿਹੜਾ ਹੁਣ ਇਹ ਤਾਂ ਕੋਈ ਨੂੰ ਕਹਿੰਦਾ ਸਭ ਪਤਾ ਹੋਣਾ ਇਹ ਜਿਹੜਾ ਬਾਬੇ ਦਾ ਜਿਹਦਾ ਰੋਲੇ ਕਰਕੇ ਸਾਰਿਆਂ ਨੂੰ ਸਜ਼ਾ ਮਿਲੀ ਉਹਨੂੰ ਕਿੰਨੀ ਕਾਲੀ ਪ੍ਰੋਲ ਮਿਲਦੀ ਹੁਣ 14ਵੀਂ ਵਾਰੀ ਆ 15ਵੀਂ ਹਾਂਜੀ ਕੀ ਆਜੀ ਕੀ ਜੀ ਚਲੋ ਕਥਾ ਨਹੀਂ ਚਾਹ ਹੁਤਾ ਵੀ ਨਹੀਂ ਰਹਿ ਗਿਆ ਹਾਂਜੀ ਉਹਨੂੰ ਲਿਆਉਂਦਾ ਤੋਂ ਬਾਰ-ਬਾਰ-ਬਾਰ ਬੰਦੀ ਸਿੰਘ ਤਾਂ ਆਉਂਦੇ ਨਹੀਂ ਬੰਦੀ ਸਿੰਘਾਂ ਦੇ ਤਲ ਇੱਕ ਪ੍ਰੋਲ ਨਹੀਂ ਜੇ ਆਉਂਦੇ ਤੇ ਘੰਟੇ ਦੀ ਪ੍ਰੋਲ ਮਿਲਦੀ ਆ ਮੈਂ ਜ਼ੇਹਦਾਰ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ ਸਰੋਪਾ ਪਾਉਣ ਲੱਗੇ ਜਾਂ ਪਾਉਣ ਵੇਲੇ ਜਿਹੜੀ ਸਾਨੂੰ ਫਸੀਲ ਨੂੰ ਗੱਲ ਕਹੀ ਸੀ ਉਹ ਨਾ ਕੀਤੀ। ਔਰ ਅੱਜ ਮੈਂ ਪੰਜ ਮੈਂਬਰ ਦੀ ਕਮੇਟੀ ਨੂੰ ਬੇਨਤੀ ਕਰਦਾ ਐਵੇਂ ਨਾ ਤੁਸੀਂ ਪ੍ਰਧਾਨ ਤੁਹਾਡੇ ਚੋਂ ਇੱਕ ਤਾਂ ਹੈ ਵੀ ਤਿੰਨ ਚਾਰ ਬਾੜਨਾ ਚਾਹੁੰਦੇ ਮੈਂ ਨਾ ਤਾਂ ਕੀ ਲੈਣਾ ਇੱਕ ਦੋ ਆਪਣੇ ਕੀਮਾ ਸਾਹਿਬ ਦੇ ਪਰਾਰੇ ਯਾਰ ਮਿੱਤਰ ਨੇ ਇੱਕ ਤਾਂ ਮੇਰਾ ਇੱਕ ਕੱਟਾ ਮੈਨੂੰ ਲੱਗਦਾ ਇੱਥੇ ਕੌਣ ਬੈਠਾ ਆ ਆ ਹੁੰਦਰ ਸਾਹਿਬ ਦੇ ਬੜਾ ਨੇੜੇ ਆ ਚਾਰ ਪ੍ਰਧਾਨਗੀ ਦੇ ਹੋਂਦੇਦਾਰ ਹਾਂਜੀ ਹਾਂਜੀ ਨਹੀਂ ਸਾਰੇ ਹੀ ਨਹੀਂ ਜੀ ਇੱਥੇ ਤੱਕ ਇਹਦਾ ਨਿਕਾਉਮ ਕਰਦਾ ਸਾਥ ਕਿਹਾ ਕਰ ਇਹ ਸਾਰੀ ਜਾਵਾਂ ਨੇ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਤੁਸੀਂ ਮੇਰੀ ਅੱਜ ਗੱਲਾਂ ਦਾ ਗੁੱਸਾ ਨਾ ਮਗਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਾ ਸੱਤ ਮੈਂਬਰ ਹੀ ਕਮੇਟੀ ਬਣੀ ਸੀ ਇਹ ਪੰਜ ਮੈਂਬਰੀ ਕੋਈ ਨਹੀਂ ਸੀ ਆਪਦੇ ਲੈਵਲ 'ਤੇ ਨਾ ਹਰ ਕੰਮ ਨੂੰ ਮੋਡੀਫਾਈ ਕਰ ਦਿਆ ਕਰੋ ਤੇ ਚਲੋ ਜੇ ਮੋਡੀਫਿਕੇਸ਼ਨ ਕਰ ਲਈ ਤੇ ਤੁਹਾਡਾ ਤਾਂ ਜਿਹੜੇ ਚੇਅਰਮੈਨ ਸਾਹਿਬ ਜਦ ਉਹੀ ਨਹੀਂ ਰਹੇ ਤੇ ਫਿਰ ਕਮੇਟੀ ਦੀ ਕੋਈ ਬੈਠੀ ਹੋਣੀ ਨਹੀਂ ਰਹਿ ਜਾਂਦੀ ਮਗਰ ਤੁਸੀਂ ਫੇਰ ਕਰ ਲਈ ਮਗਰ ਆਕਾਸ਼ ਤੱਕ ਸਾਡੀ ਫਸੀਲ ਤੋਂ ਭੱਡਾ ਫੈਸਲਾ ਕੀ ਸੀ ਕਿ ਭਾਈ ਆਪ ਦੇ ਆਪ ਦੇ ਚੁੱਲੇ ਸਮੇਟੋ ਇਹ ਤਾਂ ਨਹੀਂ ਸੀ ਨਾ ਕਿ ਅੱਡ-ਅੱਡ ਚੁੱਲੇ ਬਾਰੂ ਕਿਉਂਕਿ ਜਦ ਆਟਾੜੇ ਚੁੱਲ੍ਹੇ ਬਾਲੋਗੇ ਤੇ ਫਿਰ ਕਿਸੇ ਨਾ ਕਿਸੇ ਦੇ ਹੱਥਾਂ ਤੇ ਖੇਡੋਗੇ ਨਾ ਕਿਸੇ ਨਾ ਕਿਸੇ ਦਾ ਹੱਥ ਠੋਕਾ ਤਾਂ ਪੜੋਗੇ ਨਾ ਔਰ ਤਦੇ ਆਪਿਆਨ ਸੁੱਖੀ ਦੇ ਸੁਧਾਰੀਆਂ ਦੇ ਜਿਹੜੇ ਕਦੇ ਨਾਲ ਸੁਧਰਨ ਨਾਲੇ ਉਹਨਾਂ ਦੇ ਭਿਆਨ ਸਭ ਦੇ ਬਰਾਬਰ ਦੇ ਨੇ ਮਗਰ ਮੈਂ ਆਪਦੀ ਚਲੋ ਉਹਨਾਂ ਦੀ ਆਪਦੀ ਪੋਲਿਟਿਕਸ ਹੈ ਮਗਰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਜੀ ਇਹ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਣਾ ਸਾਡੇ ਸਭ ਦੀ ਜ਼ਿੰਮੇਵਾਰੀ ਹੈ ਔਰ ਇਹ ਜੇ ਕੋਈ ਕਦਮ ਨਾ ਚੁੱਕਿਆ ਜਾਵੇ ਵਿਧੀ ਵਿਵਧਾਨ ਬਣੇ ਸੋ ਥੈਟ ਕਿਸੇ ਦੇ ਮਨ ਤੇ ਕਿੰਤੂ ਪਰੰਤੂ ਪੈਦਾ ਨਾ ਹੋ ਸਕੇ ਕੋਈ ਥੋੜ ਨੂੰ ਜਾਂ ਮੈਨੂੰ ਇਸ ਗੱਲ ਤੇ ਸਵਾਲ ਨਾ ਕਰੇ ਇਹ ਸਾਰੀ ਚੀਜ਼ਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਸਤਿਕਾਰਯੋਗ ਸਾਧ ਸੰਗਤ ਜੀ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਨੌਜਵਾਨਾਂ ਨੂੰ ਵੀ ਕੋਈ ਮੌਕਾ ਮੌਕੇ ਥੋੜਾ ਵੱਧ ਦੇ ਦਿਓ ਜੀ ਪਤਾ ਸਮਝ ਆਪਦੀ ਗੱਲ ਨਹੀਂ ਕਰਦਾ ਕਦੇ ਤੁਸੀਂ ਸਮਝੀ ਜਾ ਕਿਤੇ ਮੈਂ ਵੀ ਰਾਜੇ ਬੜੇ ਕਾਲੇ ਭਾਜਣਾ ਸਮਝ ਲਿਆ ਮੈਂ ਤਾਂ ਦਰਮਿਆਨਿਆਂ ਚ ਆ ਮੈਂ ਤਾਂ ਨੌਜਵਾਨ ਵੀ ਨਹੀਂ ਮੈਂ ਤਾਂ ਇਹਨਾਂ ਦੀ ਗੱਲ ਕਰਦਾ ਜਿਨ੍ਹਾਂ ਤੇ ਅਜੇ ਇੱਕ ਵੀ ਥੋੜਾ ਨਹੀਂ ਆਇਆ ਇਹ ਭਾਈ ਜੀ ਇਹਦੀ ਹੌਲੀ ਹੌਲੀ ਪਤਾ ਲੱਗਦਾ ਕੋੜਾ ਨੌਜਵਾਨ ਕਿਹੇ ਜਾ ਕੇ ਮੌਕਾ ਦੇਣਾ ਚਾਹੀਦਾ ਨੌਜਵਾਨਾਂ ਨੂੰ ਮੌਕਾ ਨਹੀਂ ਦਿਓਗੇ ਤੇ ਜਿਹੇਦਾਰ ਜੀ ਪਛਤਾਉਣਗੇ ਤੇ ਆਪਦੇ ਨਿਆਣੇ ਨੂੰ ਦਿੰਦੇ ਹੋ ਨਾ ਮੌਕਾ ਆ ਬੱਸ ਜੇ ਤੁਸੀਂ ਨੌਜਵਾਨਾਂ ਨੂੰ ਵੀ ਅੱਗੇ ਲਿਆਓ ਔਰ ਦੂਜੀ ਗੱਲ ਜਿਹੜੀ ਵੱਡੀ ਗੱਲ ਹੈ ਇੱਕ ਅੱਜ ਸਰਕਾਰ ਨੇ ਗੱਲ ਨਹੀਂ ਕੀਤੀ ਕਿਸਾਨੀ ਦੀ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਪਹਿਲਾਂ ਤਾਂ ਧਰਨਾ ਲਵਾਇਆ ਫਿਰ ਉਹਨਾਂ ਨੂੰ ਕਿਹਾ ਮੋਜ ਨਾਲ ਬੈਠੋ ਅਸੀਂ ਤੁਹਾਡੇ ਨਾਲ ਆ ਪਤਾ ਨਹੀਂ ਛਾਲ ਬਾਦ ਕੀ ਚੱਕਰ ਪਿਆ ਕਿਉਂਕਿ ਬਾਈਲੈਕਸ਼ਨ ਜੇ ਨਾ ਆਉਂਦੀ ਆ ਲੁਧਿਆਣੇ ਦੀ ਸੀਟ ਵਾਲੀ ਤੇ ਫੇਰ ਤਾਂ ਕਿਸਾਨਾਂ ਦੇ ਨਾਲ ਹੀ ਡਰਾਮਾ ਲੱਚੀ ਜਾਣਾ ਸੀ ਮਗਰ ਜੇ ইলেকਸ਼ਨ ਆ ਗਈ ਤੇ ਫੇਰ ਉਹਨਾਂ ਨੂੰ ਕੱਲਾ ਕੁੱਟਿਆ ਨਹੀਂ ਉਹਨਾਂ ਨੂੰ ਝੂਠੇ ਪਰਚੇ ਨਹੀਂ ਦਿੱਤੇ ਜਿਹੜੇ ਮੀਟਿੰਗਾਂ ਕਰਨ ਗਏ ਸਨ ਸੈਂਟਰ ਦੀ ਸਰਕਾਰ ਨਾਲ ਤੁਸੀਂ ਤਾਂ ਕਹਿੰਦੇ ਸੀ ਲੜਾਈ ਸੈਂਟਰ ਨਾਲ ਅਸੀਂ ਤੁਹਾਡੇ ਨਾਲ ਆ ਤੇ ਫਿਰ ਕੀ ਹੋਇਆ ਉਸ ਲੜਾਈ 'ਚ ਰਾਹ ਆਉਂਦਿਆਂ ਨੂੰ ਅੱਤੇ ਫੜ ਕੇ ਅੰਦਰ ਕਿਉਂ ਦੇ ਦਿੱਤੇ ਅੱਜ ਹੁਣ ਹੌਲੀ-ਹੌਲੀ ਬਾਹਰ ਆਉਂਦੇ ਔਰ ਕੱਲੇ ਡਾਂਗਾ ਨਹੀਂ ਫੇਰੀਆਂ ਉਹਨਾਂ ਦੀਆਂ ਟਰੈਕਟਰ ਟਰਾਲੀਆਂ ਜਿਹੜਾ ਵੀ ਸੰਧ ਸੀ ਸਭ ਚੋਰੀ ਕਰਕੇ ਲੈ ਗਏ ਔਰ ਹਾਂਜੀ ਆ ਐਮਐਲਏ ਲੈ ਗਿਆ ਲੜਦਾ ਆਪਣਾ ਝਿੰਜਰ ਕਿੱਥੇ ਆ ਜੀ ਕਬ ਕਵਰੀ ਹੋਈ ਟਰਾਲੀ ਟਰੋਲੀ ਦੀ ਕਿ ਨਹੀਂ ਸੱਤ ਝਾੜੂ ਫੜੇ ਇਹ ਤਾਂ ਖਿੰਲਰ ਗਿਆ ਮੇਰਾ ਵੀ ਮੈਂ ਟਰਾਲੀਆਂ ਦੀ ਗੱਲ ਕਰਦਾ ਇਸ ਲਈ ਜੋ ਹਰਕਤ ਭਗਵੰਤ ਮਾਨ ਨੇ ਇਸ ਮਸਲੇ 'ਚ ਕੀਤੀ ਆ ਉਹਦੀ ਵੀ ਘੋਰ ਮੰਨਦਿਆ ਹੋਣੀ ਚਾਹੀਦੀ ਕਿ ਪਹਿਲਾਂ ਕਿਸਾਨਾਂ ਦੇ ਨਾਲ ਖਲੋਣਾ ਫੇਰ ਕਿਸਾਨਾਂ ਨੂੰ ਧੋਖਾ ਦੇਣਾ ਅੱਜ ਇੰਡਸਟਰੀ ਨੂੰ ਉਹਨਾਂ ਧੋਖਾ ਦਿੱਤਾ ਅੱਜ ਇੰਡਸਟਰੀ ਦੀ ਲੋੜ ਪੈ ਗਈ ਤੇ ਕਹਿੰਦੇ ਅਸੀਂ ਤੁਹਾਡੇ ਨਾਲ ਹ ਜਿਵੇਂ ਮਰਜੀ ਪਿੰਡਾਂ ਦੇ ਲੋਕਾਂ ਨੂੰ ਡਾਂਗਾ ਮਰਵਾ ਦਿਓ ਇਹ ਜੀ ਪੋਲਿਟਿਕਸ ਨੇ ਪੰਜਾਬ ਦਾ ਨੁਕਸਾਨ ਕਰਨਾ ਭਲਾ ਨਹੀਂ ਕਰਨਾ ਦੂਜੀ ਅੱਜ ਕੱਲ ਇੱਕ ਨਵੀਂ ਪੋਲਿਟਿਕ ਚੱਲ ਪਈ ਹੈ ਆ ਸਕੂਲਾਂ ਦੀ ਕ੍ਰਾਂਤੀ ਲਿਆਉਂਦੇ ਕਹਿਣਾ ਤਾਂ ਨਹੀਂ ਚਾਹੀਦਾ ਉਹ ਵੀ ਨਹੀਂ ਸਮਝ ਆ ਰਹੀ ਸਕੂਲਾਂ ਦੀ ਕ੍ਰਾਂਤੀ ਆ ਰਹੀ ਹੈ ਕਿ ਪਖਾਨਿਆਂ ਦੀ ਕ੍ਰਾਂਤੀ ਆਉਂਦੀ ਹੈ ਰੋਣਾ ਇਸ ਗੱਲ ਤੋਂ ਪੈ ਗਿਆ ਕਿ ਪਖਾਨਿਆਂ ਦੀ ਛੇ ਪਹਿਲੀ ਵਾਰੀ ਹੋਇਆ ਕਹਿੰਦੇ ਨਹੀਂ ਪੱਥਰ ਤੇ ਉਦਘਾਟਨ ਕਰਤਾ ਇਹ ਕਾ ਲੁਧਿਆਣੇ ਵਾਲਾ ਹੀ ਆ ਜੀ ਵਾਹ ਲੁਧਿਆਣੇ ਵਾਲਿਆਂ ਨੇ ਸਾਰਿਆਂ ਨੇ ਚੰਦ ਵਕਰੀ ਚੜਾਏ ਹੋਏ ਉਹ ਪਿਓ ਦੇ ਪੁੱਤ ਨੇ ਹਲੇ ਖੁੱਲਿਆ ਵੀ ਨਹੀਂ ਸੀ ਪਖਾਨਾ ਦਰਵਾਜ਼ੇ ਵੀ ਨਹੀਂ ਲੱਗੇ ਕੁਝ ਹੋਇਆ ਨਹੀਂ ਬਾਹਰ ਜਾ ਕੇ ਨਹੀਂ ਪੁੱਥਰ ਰੱਖ ਕੇ ਲਾਲ ਪਰਦੇ ਲਾ ਕੇ ਉਹ ਉਦਘਾਟਨ ਕਰਤਾ ਇੱਕ ਉਹ ਸਾਡੇ ਵਾਲਾ ਤਮਾਤਰ ਮੰਤਰੀ ਆ ਉਹਨੇ ਰਾਸ਼ਟ੍ਰ ਗਾਣ ਦਾ ਹੀ અપਮਾਨ ਕਰਤਾ ਉਹ ਰਾਸ਼ਟ੍ਰ ਗਾਣ ਵਿੱਚੋਂ ਕੱਢਤਾ ਕਿਉਂਕਿ ਨਹੀਂ ਪੱਥਰ ਥਾਂ ਲਾਉਣ ਦੀ ਥਾਂ ਨਹੀਂ ਲੱਭਦੀ ਸੀ ਤੇ ਵਿੱਚ ਨਹੀਂ ਪੱਥਰ ਠੋਕਦਾ ਭਾਈ ਇਹ ਜੀ ਕ੍ਰਾਂਤੀ ਦੀ ਲੋੜ ਨਹੀਂ ਨਾ ਸਕੂਲਾ ਚ ਟੀਚਰ ਨਾਲ ਕੋਈ ਬੜਾ ਬੁਰਾ ਹਾਲ ਹੈ ਅਗਲਾ ਇੱਕ ਨਸ਼ੇ ਵਾਲਾ ਵੇਖੋ ਕੌਣ ਨਸ਼ੇ ਦਾ ਕਹਿੰਦਾ ਕੰਮ ਦੂਰ ਕਰਨਾ ਭਗਵੰਤ ਮਾਨ ਜਿਹੜਾ ਸਭ ਤੋਂ ਵੱਡਾ ਨਸ਼ਈ ਜਿੱਦੀ ਇੱਕ ਵਾਰੀ ਨਹੀਂ 10 ਵਾਰੀ ਖਬਰ ਲੱਗ ਗਈ ਆ ਕਿ ਭਾਈ ਨਸ਼ੇ ਦੇ ਚੂਰ ਕਰਕੇ ਜਰਮਨੀ ਦਾ ਜਹਾਜ਼ ਨਹੀਂ ਚੜਿਆ ਨਸ਼ੇ ਦੇ ਜੂ ਦੇ ਜੋਰ ਕਰਕੇ ਪਾਰਲੀਮੈਂਟ ਚ ਸਪੀਕਰ ਪਾਰਲੀਮੈਂਟ ਦਾ ਪੁੱਛ ਰਿਹਾ ਕਿ ਅੱਜ ਪੀ ਕੇ ਆਇਆ ਹੋ ਕਿ ਐਵੇਂ ਆ ਗਏ ਹੋ ਪ੍ਰਧਾਨ ਮੰਤਰੀ ਸਵਾਲ ਕਰੇ ਕਿ ਭਾਈ ਇਹਦਾ ਚੈੱਕ ਕਰਾ ਲਿਓ ਨੇ ਖਾਦੀ ਪੀਤੀ ਚ ਹੈ ਕਿ ਵਾਕੇ ਨੂੰ ਮੁੱਦਾ ਚੁੱਕਣਾ ਚਾਹੁੰਦਾ ਉਹ ਨਸ਼ੇ ਦਾ ਅਭਿਆਨ ਚਲਾਉ ਇਸ ਲਈ ਜੋ ਹਾਲਾਤ ਪੰਜਾਬ ਦੇ ਨੇ ਅਕਾਲੀਆ ਸਾਹਿਬ ਦੇ ਘਰ ਤੇ ਅਟੈਕ ਪੁਲਿਸ ਥਾਣਿਆਂ ਤੇ ਅਟੈਕ ਹਿੰਦੂ ਸਿੱਖ ਇਕਤਾ ਭਾਈਚਾਰਕ ਸਾਂਝ ਨੂੰ ਲੰਬੂ ਲਾਉਣ ਦੀ ਜਿਹੜੀ ਆ ਕੋਸ਼ਿਸ਼ਾਂ ਨੇ ਭਾਈ ਸ਼ਰੋਮਨੀ ਅਕਾਲੀ ਦਲ ਦੇ ਹਰ ਵਰਕਰ ਦੀ ਜ਼ਿੰਮੇਵਾਰੀ ਬਣਦੀ ਹੈ ਜੇ ਇਹ ਬਾਟਰ ਦਾ ਸੂਬਾ ਸ਼ਾਂਤੀ ਰਹੂ ਤੇ ਫੇਰ ਮਸਲਾ ਚੱਲੂ ਚੱਲੋ ਮੈਨੂੰ ਹੱਤ ਮਾਰੀ ਜਾਂਦੇ ਆ ਮੈਂ ਬਹਿ ਜਾਂਣਾ ਚੀਮਾ ਸਾਹਿਬ ਇਹ ਤੁਸੀਂ ਵੀ ਸਪੀਕਰ ਛੱਡਦੇ ਨਹੀਂ ਮੇਰੇ ਵੇਲੇ ਤੁਸੀਂ ਮੈਨੂੰ ਪਤਾ ਜੀ ਮੈਂ ਪੜ ਦੂ ਮਤਾਂ ਕੋਈ ਤਾਂ ਇੰਨੇ ਚਿਰ ਦਾ ਸਪੀਕਰ ਫੜਿਆ ਮੈਂ ਤਾਂ ਕਦੇ ਨਹੀਂ ਹੱਥ ਮਾਰਿਆ ਇੱਧਰ ਥੋੜਾ ਮਰਜ਼ ਬਣਦਾ ਥਾਪੀ ਦੇਣੀ ਹੋਰ ਚੱਲ ਤੁਸੀਂ ਹੋਰ ਪਾਸੇ ਨੂੰ ਕਰੀ ਜੰਨੇ ਚਲੋ ਮੈਂ ਹੁਣ ਗੱਲ ਹੀ ਮੁਕਾ ਦਿੰਦਾ ਮੈਂ ਤਾਂ ਥੋੜੀ ਖੁੱਲ ਕੇ ਗੱਲ ਕਰਦਾ ਸੀ ਜੀ ਕਿ ਪਤਾ ਨਹੀਂ ਮੈਂ ਸਰਨਾ ਸਾਹਿਬ ਕਾਲੇ ਪੈਰ ਨੂੰ ਜਾਣਾ ਸਰਨਾ ਸਾਹਿਬ ਤਾਂ ਆਈ ਆਰੇ ਕਾਲੇ ਪੈਰ ਰਿੰਦੇ ਸਰਨਾ ਸਾਹਿਬ ਥੋੜਾ ਨਾ ਲੈਤਾ ਇਸ਼ਾਰਾ ਤਾਂ ਪਿੱਛੋਂ ਆਇਆ ਤਾਂ ਸਰਨੇ ਦਾ ਇਸ਼ਾਰਾ ਕਿੱਥੇ ਚੀਮਾ ਸਮਝਦਾ ਚਲੋ ਮੈਂ ਬੈਠਣ ਲੱਗਿਆ ਜੀ ਵੈਸੇ ਮੈਂ ਬੈਠਾ ਨਹੀਂ ਲੱਗਿਆ ਮੈਂ ਤਾਂ ਤਾਂ ਚੀਮਾ ਸਾਹਿਬ ਗੱਲ ਕਰਦਾ ਸੀ ਖੁੱਲ ਕੇ ਕਿ ਮੇਰਾ ਤਾਂ ਮੈਨੂੰ ਤਾਂ ਠੋਕਰ ਨਾਲੇ ਵੈਸੀ ਭਗਵੰਤ ਮਾਨ ਦਾ ਜੋਰ ਲੱਗਿਆ ਹੋਇਆ ਮੈਂ ਪਤਾ ਨਹੀਂ ਆ ਕਿੰਨੇ ਦਿਨਾਂ ਦਾ ਗਾਖ ਪਤਾ ਨਹੀਂ ਸਾਲ ਕੱਢਣੇ 2 ਕੱਢਣੇ 3 ਕੱਢਣੇ ਮੇਰੇ ਲਈ ਤਾਂ ਕਿ ਟੀਮ ਤਿਆਰ ਕੀਤੀ ਆ ਕਿ ਜੇ ਕਿਸੇ ਕੇਸ 'ਚ ਨਹੀਂ ਨਾ ਫਸਦਾ ਪੰਜਾਬ ਪੁਲਿਸ ਦੇ ਕਈ ਅਫਸਰਾਂ ਦਾ ਤੁਹਾਨੂੰ ਪਤਾ ਕਿਵੇਂ ਆ ਉਹ ਝੂਠੇ ਮੁਕਾਬਲੇ ਕਰਾਉਂਦੇ ਰਹੇ ਮੇਰੀ ਸਿਕਿਉਰਿਟੀ ਵਿਡਰਾਅ ਕਰ ਲੈਣੀ ਕਰ ਲੋ ਮਗਰ ਇਹ ਤਾਂ ਦੱਸ ਦਿਓ ਕਿ ਉਹ ਬਹਿਬੂ ਕੁਮਾਰ ਤੇ ਵਿਜੇ ਨੈਰ ਨੂੰ ਤੇ ਉਦੋਂ ਕੇਜਰੀਆ ਨੂੰ ਕੇਸ ਬਿਹਾਵ ਤੇ ਦਿੱਤੀ ਆ ਮੈਨੂੰ ਉਹਨਾਂ ਕ ਦਾ ਦੱਸ ਦਿਓ ਜਾਂ ਜਿਹੜੇ ਲੋਕਾਂ ਤੇ ਹਰ ਪੁੱਠੇ ਕੰਮ ਦਾ ਰੋਪ ਹੈ ਕੋਈ ਸ਼ਰਾਬ ਦੇ ਘਟਾਲੇ ਚ ਕੋਈ ਕਿਸੇ ਧੀ ਪੈਣ ਨਾਲ ਮਿਸਬੇਵ ਕਰਨ ਦਾ ਮਗਰ ਮੈਂ ਜਿਹੜੀ ਗੱਲ ਕਹਿਣ ਲੱਗਿਆ ਕਿ ਝੂਠਾ ਮੁਕਾਬਲਾ ਗੈਂਗਸਟਰਾਂ ਨਾਲ ਕਰਕੇ ਜਿਹੜਾ ਵੀ ਭਗਵੰਤ ਮਾਨ ਨੂੰ ਸਵਾਲ ਕਰਦਾ ਹੈ ਉਹਨੂੰ ਠੋਕਣ ਦੀ ਤਿਆਰੀ ਚੱਲ ਰਹੀ ਹੈ ਔਰ ਹਰ ਤਰੀਕੇ ਦਾ ਹੱਥ ਕੰਡੇ ਅਪਣਾਏ ਜਾ ਰਹੇ ਆ ਇਸ ਲਈ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਤਗੜੇ ਹੋ ਕੇ ਲੋਕਾਂ ਦੀ ਆਵਾਜ਼ ਕਰੋ ਬਲੰਦ ਜਿਹਦੇ ਨਾਲ ਲੋਕਤੰਤਰ ਬਚਿਆ ਰਵੇ ਔਰ ਜਿਹੜੇ ਰਲ ਕੇ ਅੱਜ ਭਾਈਚਾਰੇ ਇਕਸਾਨ ਜ루ਜਾ ਪੰਜਾਬ ਤੋਂ ਖੋਹ ਲੈਣਾ ਚਾਹੁੰਦੇ ਆ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿਓ ਇਸ ਲਈ ਮੈਂ ਅਖੀਰ ਚ ਸੂਬੇ ਵਿੱਚ ਗੈਰ ਸੰਵਿਧਾਨਿਕ ਸ਼ਕਤੀਆਂ ਦੇ ਰਾਜ ਸੰਬੰਧੀ ਅੱਜ ਦਾ ਇਹ ਅੱਜ ਦੀ ਇਹ ਇਕਤਰਤਾ ਇਸ ਗੱਲ ਉੱਪਰ ਗਹਿਰੀ ਚਿੰਤਾ ਦਾ ਪ੍ਰਗਟਾਵਾ ਕਰਦੀ ਹੈ ਕਿ ਪੰਜਾਬ ਵਿੱਚ ਸੰਵਿਧਾਨਿਕ ਵਿਵਸਥਾ ਅਸਤ ਵਿਵਸਥ ਹੋ ਚੁੱਕੀ ਹੈ ਅਤੇ ਸੂਬੇ ਦੇ ਮੁੱਖ ਮੰਤਰੀ ਨੇ ਆਪਣੀ ਕਮਜ਼ੋਰੀਆਂ ਕਰਕੇ ਸੂਬੇ ਦੇ ਰਾਜ ਭਾਗ ਅਸਿੱਧੇ ਤਰੀਕੇ ਨਾਲ ਦਿੱਲੀ ਤੋਂ ਆਈ ਧੜਵੀਆਂ ਦੀ ਟੀਮਾਂ ਦੇ ਹਵਾਲੇ ਕਰ ਦਿੱਤੀ ਹੈ ਇਹ ਬੜੀ ਸ਼ਰਮਨਾਕ ਗੱਲ ਹੈ ਕਿ ਲੋਕਾਂ ਦੀ ਚੁਣੀ ਹੋਈ ਸਰਕਾਰ ਦੀ ਸ਼ਕਤੀ ਗੈਰ ਕਾਨੂੰਨੀ ਤਰੀਕੇ ਨਾਲ ਦਿੱਲੀ ਤੇ ਤੋਂ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਉਸ ਦੀ ਜੁੰਡਲੀ ਨੇ ਟੱਕੇ ਨਾਲ ਆਪਣੇ ਅਧੀਨ ਕਰ ਲਿਆ ਹੈ ਅੱਜ ਪੰਜਾਬ ਦੇ ਮੁੱਖ ਮੰਤਰੀ ਅਤੇ ਮੰਤਰੀ ਸਹਿਬਾਨ ਦਿੱਲੀ ਵਿੱਚ ਭਿਸ਼ਟਾਚਾਰ ਦੇ ਵੱਡੇ ਸਕੈਂਡਲ ਜਮਾਨਤ ਜਮਾਨਤਾ ਤੋਂ ਤੇ ਵਿੱਚੋਂ ਰਿਹਾ ਹੋ ਕੇ ਆਏ ਅਰਵਿੰਦ ਕੇਜਰੀਵਾਲ ਸੋਸੋਧਿਆ ਜੈਨ ਵਰਗੇ ਸਤਿੰਦਰ ਜੈਨ ਵਰਗੇ ਲੋਕਾਂ ਦੇ ਪਿੱਛੇ ਲੱਗ ਬਣ ਕੁੰਮ ਰਹੇ ਹਨ ਪਿੱਛੇ ਲੱਗ ਬਣ ਕੁੰਮ ਰਹੇ ਹਨ ਗੈਰ ਸੰਵਿਧਾਨਿਕ ਸੱਤਾ ਦੇ ਕੇਂਦਰ ਸਰਕਾਰੀ ਫਾਈਲਾਂ ਤੇ ਦੀ ਨਜ਼ਰਸਾਨੀ ਕਰਕੇ ਸੰਵਿਧਾਨਿਕ ਅਨੁਸਾਰ ਸਰਕਾਰੀ ਭੇਡ ਗੁਪਤ ਰੱਖਣ ਦੀ ਸੌ ਦੀਆਂ ਧੱਜੀਆਂ ਉਡਾ ਰਹੇ ਹਨ ਇਹ 71ਤਾ ਡੈਲੀਗੇਟਾਂ ਦੀ ਸਮੂਹ ਕੱਤਰਤਾ ਪੰਜਾਬੀਆਂ ਨੂੰ ਇਹਨਾਂ ਤਾੜਵੀਆਂ ਤੋਂ ਮੁਕਤ ਕਰਾਉਣ ਲਈ ਇਕਜੁੱਟ ਹੋਣ ਦਾ ਸੱਦਾ ਦਿੰਦੀ ਹੈ ਜੇ ਇੱਕ ਇੱਕ ਪ੍ਰਵਾਨ ਹੋਵੇ ਤੇ ਮੈਂ ਜਕਾਰਾ ਛੱਡਾ ਜੀ ਬਾਕੀ ਗੱਲਾਂ ਦਾ ਵੀ ਛੱਡ ਦਿਆਂ ਕਿ ਕੱਲਾ ਇਹਦਾ ਹੀ ਛੱਡਾਂ ਸਾਰੀਆਂ ਦਾ ਇੱਕ ਗੱਲ ਹੋਰ ਵਿੱਚ ਪਾ ਲਿਓ ਕੱਲ ਮੈਂ ਵੇਖ ਰਿਹਾ ਸੀਗਾ ਕਿ ਹਮਦਰਦ ਸਾਹਿਬ ਦੇ ਗੋਡੀ ਹੱਥ ਲਈ ਜਾਂਦਾ ਸੀ ਦੇਖੋ ਕਿੰਨਾ ਬੇਸ਼ਰਮ ਬੰਦਾ ਹੈ ਪਹਿਲਾਂ ਹਮਦਰਦ ਸਾਹਿਬ ਦੇ ਪਰਸਨਲ ਪਰਿਵਾਰਕ ਬਾਰੇ ਕੀ ਕੁਝ ਨਹੀਂ ਕਿਹਾ ਸ਼ਾਇਦ ਆਪਣੇ ਚੋਂ ਕੀ ਕੋਈ ਵੀ ਨਹੀਂ ਕਹਿ ਸਕਦਾ ਜੋ ਘਟੀਆ ਗੱਲ ਉਹ ਕਹਿ ਗਿਆ ਫਿਰ ਏਡਾ ਬੇਸ਼ਰਮ ਫਿਰ ਕਹਿੰਦਾ ਜੀ ਇਹ ਜੰਗੇ ਆਜ਼ਾਦੀ ਚ ਜੀ ਦੇ ਚ ਬਾਦਲ ਸਾਹਿਬ ਨੇ ਉਹਨੂੰ ਚੇਅਰਮੈਨ ਲਾਏ ਰੱਖਿਆ ਤੇ ਮੁੜ ਕੇ ਕਾਂਗਰਸ ਨੇ ਲਾ ਰੱਖਿਆ ਕਹਿੰਦਾ ਜੀ ਇਹ ਛੀਦਾਂ ਦੇ ਪੈਸੇ ਖਾਣ ਵਾਲਾ ਤੇ ਉਸੇ ਮੁੱਖ ਮੰਤਰੀ ਕਲਮੈ ਵੇਖਣ ਡਿਆ ਸੀਗਾ ਪਤਾ ਨਹੀਂ ਉਹ ਡਿੱਗਣ ਨੂੰ ਫਰਦਾ ਸੀ ਕੀ ਇਹਦਾ ਭਰੋਸਾ ਕਰੂੰਗਾ ਤੇ ਸਾਰੀ ਗੱਲਾਂ ਜਿਹੜੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ ਜਾਂ ਉਹ ਸੱਚ ਸੀ ਜੋ ਤੂੰ ਪਹਿਲਾਂ ਬੋਲਦਾ ਸੀ ਤੇ ਜਾਂ ਤੇਰਾ ਕੱਲ ਦਾ ਸੱਚ ਸੀ ਉਹ ਸੱਚ ਹੈ ਇਹ ਜੇ ਝੂਠੇ ਬੰਦੇ ਤੋਂ ਜਿਹੜਾ ਦਿੱਲੀ ਦੇ ਅਧੀਨ ਚੱਲ ਰਿਹਾ ਦਿੱਲੀ ਦੇ ਹਵਾਲੇ ਪੰਜਾਬ ਨੂੰ ਕਰਦਾ ਜਿਹੜਾ ਪੰਜਾਬ ਖੁਦ ਮੁਖਤਿਆਰੀ ਦੀ ਗੱਲ ਕਰਦਾ ਤੇ ਜੇ ਤੁਸੀਂ ਸਹਿਮਤ ਹੋ ਗੱਜ-ਵੱਜ ਕੇ ਜਕਾਰਾ ਛਕੋ ਬੋਲੇ ਈ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ